ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਮਾਂ ਉਹ ਹੜਾਂ ਦੀ ਪਰਖ ਰੋਪੀ ਚੱਲ ਰਹੀ ਆ ਸਾਰੇ ਇਸ ਪੰਜਾਬ ਦੇ ਬੰਸੀਕ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਆ ਉਹ ਆਪਣੀ ਪਹੁੰਚ ਅਨਸਾਰ ਇਹਨਾਂ ਹੜਾਂ ਪੀੜਤਾਂ ਲਈ ਆਪਣੀ ਅਮਦਾਦ ਵੀ ਪਹਚਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸਭਾਵਾਂ ਵਿੱਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ। ਕੋਈ ਵਿਵਾਦ ਦਾ ਮੋੜਾ ਉਠਿਆ ਜਾਵੇ। ਪਰ ਮੈਨੂੰ ਥੋੜਾ ਇਸ ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ ਇੱਕ ਦਾ ਹੁੰਦਾ ਆਟੇ ਚ ਲੂਣ ਪਾਉਣਾ ਇੱਕ ਲੂਣ ਹੀ ਗੁੰਨੀ ਜਾ ਰਹੇ ਆ ਸਾਰੇ ਦਾ ਸਾਰਾ ਲੂਣ ਹੀ ਤੇ ਲੂਣ ਕਦੇ ਗੁੱਜਦਾ ਨਹੀਂ ਹੁੰਦਾ ਉਹ ਭਰਾਵੋ ਤੇ ਭੈਣੋ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੁਹਾਨੂੰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ ਤੇ ਜੇ ਪਤਾ ਹੋਣ ਦੇ ਬਾਵਜੂਦ ਫੇਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗਮਰਾਹਕੁਨ ਗੱਲਾਂ ਦੱਸੀ ਜਾਈਏ ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ ਪਰ ਕੱਲ ਦਾ ਮੈਂ ਦੇਖ ਰਿਹਾ ਲਗਾਤਾਰ ਕੋਈ ਕੁਝ ਨਾ ਕੁਝ ਐਵੇਂ ਦਾ ਕੀਤਾ ਜਾ ਰਿਹਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਦਵੇੜ ਚ ਬੈੰਦੇ ਆ ਭਾਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਤ ਜਾ ਰਹੇ ਇੰਨਾ ਝੂਠ ਤੇ ਇੰਨਾ ਫਰੇਵ ਬਲ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜਰੂਰ ਸਪਸ਼ਟ ਕਰਨਾ ਚਾਹੀਦਾ ਮੈਂ ਕੋਈ ਇਹਦਾ ਉਤਰਦਾਇਕ ਨਹੀਂ ਬਈ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ ਜਾਦੀ ਸੇਵਾ ਮਿਲੀ ਆ ਕੋਈ ਪਾਸਟੀ ਕਰਨੇ ਦੇ ਰਿਹਾ ਮੈਂ ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗਮਰਾਹ ਕੀਤਾ ਜਾ ਰਿਹਾ ਬਣਦਾ ਤਾਂ ਫਰਜ ਸੀ ਵੀ ਇਹ ਔਖੀ ਘੜੀਆਂ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਸਾਥ ਦੇਣ ਦੀ ਬਜਾਏ ਇੱਥੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ ਇਹਦੇ ਤੇ ਵੀ ਰਾਜਨੀਤੀ ਨੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਆਪਾਂ ਜਿਹੜੇ ਅੱਜ ਸਵਾਲ ਠਾ ਰਹੇ ਆ ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ ਜਿਸ ਦਿਨ ਇਥੇ ਮੀਟਿੰਗ ਹੋਈ ਐ ਐਗਜੈਕਟਿਵ ਦੀ ਉਸ ਦਿਨ ਵਿੱਚ ਬੈਠਾ ਸੀ ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਨਾ ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ ਇਹਦਾ ਸਾਨੂੰ ਦੱਸਿਆ ਜਾਵੇ ਵੀ ਇਹ ਪੈਸੇ ਕਿੱਥੇ ਕਿਹੜੇ-ਕਿਹੜੇ ਆਈਟਮ ਦੇ ਖਰਚ ਹੋਏ ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 49 ਤੱਕ ਦਾ ਖਾਤਾ ਮੇਰੇ ਕੋਲ ਪਿਆ ਕਿਉਂਕਿ ਮੈਂ ਵੇਸਲਾ ਨਹੀਂ ਦੇਂਦਾ ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਬੇਰਬਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹਣਾ ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੀਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਬੇਰਵੇ ਸੀ 7740233 ਰੁਪਏ ਉਹ ਤਾਂ ਮੈਂ ਕੱਲੇ ਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ ਮੈਂ ਤੈਨੂੰ ਅਪੀਲ ਕਰਨੀ ਚਾਹੁੰਨਾ ਕਿ ਆਪਾਂ ਸਤਕਾਰਤਿਆਂ ਤੁਸੀਂ ਇੱਕ ਐਗਜ਼ੀਕਟਿਵ ਦੇ ਮੈਂਬਰ ਆ ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ ਤੇ ਇਹ ਜਿਹੜਾ ਮਤਾ ਸੀ ਇਹ ਪਿਛਲੀ ਪੋਸ਼ਟੀ ਹੋਈਗਾ ਨਹੀਂ ਕੋਦ ਘਾਰ ਦਿੱਤੇ ਜੋ ਹੁਣ ਤੱਕ ਖਰਚ ਹੋਇਆ ਸੀ ਇਹ ਸਾਡਾ ਲੀਗਲ ਪ੍ਰੋਸੈਸ ਆ ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਅੰਤਰੀਕ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਪੁਸ਼ਟੀ ਹੋਈ ਆ ਤੇ ਮੈਂ মিডিਆ ਵਾਲੇ ਸੱਜਣਾ ਨੂੰ ਵੀ ਕਹਿਣਾ ਚਾਹਨਾ ਠੀਕ ਆ ਤੁਹਾਡਾ ਇਹ ਕਾਰੋਬਾਰ ਨਾ ਮੈਂ ਕਹਿ ਲਵਾਂ ਤੁਹਾਡਾ ਇੱਕ ਹਲਕੇ ਆ ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ ਡਿਬੇਟਾਂ ਕਰਾਓ ਜੀ ਸਾਦਕੇ ਕਰਾਓ ਪਰ ਮੈਂ ਜਿਹੜੀ ਗੱਲ ਕਹੀ ਬੇ ਨਾ ਲੂਣੇ ਗੁੰਨੀ ਜਾਣਾ ਇਹ ਗੱਲ ਠੀਕ ਨਹੀਂ ਇਹ ਗੱਲ ਚੁੱਭਦੀ ਆ ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਐ ਛੋਟਾ ਪਿਆਰ ਸਤਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫੇ ਕੀ ਬੋਲ ਜਾਂਦਾ ਅੰਦਰ ਕੁਛ ਹੁੰਦਾ ਰੂਪ ਦੇ ਬਾਹਰ ਕੁਛ ਦਿਖਾ ਲ ਦਿੰਦਾ ਮੈਂ ਕੋਈ ਚਣੌਤੀ ਨਹੀਂ ਦੇ ਰਿਆ ਸਤਕਾਰ ਤੇ ਐਜੈਕਟਿਵ ਦਾ ਮੈਂਬਰ ਐ ਪੂਰਾ ਸਤਕਾਰ ਦੇਈਦਾ ਰਾਦਰ ਸਤਕਾਰ ਨਹੀਂ ਦੇਈਦਾ ਜਿੱਥੇ ਹੁੰਦਾ ਉਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਹਦੋਂ ਹੀ ਸਾਰੇ ਮੈਂ ਬੇਰਬੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਪੇ ਜੀ ਬੇਰਬੇ ਨਸ਼ਰ ਕਰੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਮੈਂ ਦਾ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜੇਲੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਲੈਂਟੀ ਉਹਦੇ ਨਾਲ ਹਿੱਸੇ ਹੁੰਨੇ ਆ। ਸੋ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ ਐਜੈਕਟਿਵ ਚ ਵੀ ਰਹੇ ਆ। ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ ਉਹਦਾ ਇੱਕ ਸਿਸਟਮ ਆ ਉਹ ਸਿਸਟਮ ਅਨਸਾਰ ਸਾਰਾ ਕੰਮ ਚੱਲਦਾ। ਆ ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ 베ਰ ਵਿੱਚ ਹਰ ਇੱਕ ਚੀਜ਼ ਦੇ ਪਾਏ ਆ ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾ ਖੂਬੀ ਪੇਸ਼ ਵੀ ਕੀਤਾ ਪ੍ਰੈਸ ਦੇ ਰੂਬਰ ਹੋ ਕੇ ਸਾਰੀ ਉਹਨੇ ਗੱਲ ਸਪੱਸ਼ਟ ਵੀ ਕੀਤੀ ਆ ਪਰ ਮੈਂ ਵੀ ਸਪੱਸ਼ਟ ਕਰ ਦੇਣਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋੜ ਦਿੱਤਾ ਉੱਥੇ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ 3000 ਲੀਟਰ ਨਹੀਂ 2000 ਲੀਟਰ ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜੀ ਜਿਹੀ ਮਿਸਟੇਕ ਉਹਨਾਂ ਦੀ ਜਿਹੜਾ ਬਹੁਤ ਜ਼ੋਰ-ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇ ਦਿੱਤਾ ਫਲਾਣੇ ਦੇ ਕਹੇ ਉਹ 2000 ਲੀਟਰ ਦੀ ਤਿੰਨ ਪ੍ਰਵਾਨਗੀ 3000 ਦੀ ਹੋਈ 200 ਉਹ ਨਹੀਂ ਖਰਚ ਲਿਆ ਤੇ 1000 ਲੀਟਰ ਹਾਲੇ ਪਿਆ ਆ ਇੱਕ ਐਪਲੀਕੇਸ਼ਨ ਆ ਘੱਗਰ ਦਾ ਜਿਹੜਾ ਬੰਨ ਹੈ ਉਹਦੇ ਉੱਤੇ ਬੰਨ ਲੱਗ ਰਿਹਾ ਸੀ ਆ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ ਚਾਹੇ ਸ਼੍ਰੋਮਣੀ ਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ ਮਦਦ ਕਰੋ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਦਾ ਪ੍ਰਧਾਨ ਦੀ ਆਸਤ ਪ੍ਰਵਾਨਗੀ ਦੀ ਆਸਤਈ ਹੈ ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ। ਉਸ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇਨਸਪੈਕਟਰ ਹੁੰਦਾ ਇਨਚਾਰਜ ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰਸ ਅਵਾਨ ਦੀ ਹਾਜ਼ਰੀ ਚ ਆ ਫਿਰ ਉਹਨਾਂ ਨੇ 2000 ਲੀਟਰ ਦੀ ਰਸੀਦ ਲਈ ਆ ਬਕਾਇਦਾ ਇਹ ਵੈਰੀਫਾਈ ਹੋਈ ਹੈ ਇਹਦੇ ਵਿੱਚ ਕੋਈ ਸ਼ੋਮਨੀ ਕਾਲੀਦਲ ਦਾ ਨਹੀਂ ਵਰਕਰ ਹੈਗਾ ਕੇਵਲ ਦਾ ਕੇਵਲ ਸ਼ੋਮਨੀ ਗੁਰਦਾਰਾ ਦਾ ਪ੍ਰਬੰਧਕ ਕਮੇਟੀ ਆ ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ 3000 ਲੀਟਰ ਨਹੀਂ ਫਿਰ ਉਹਨੇ ਜਿੱਥੇ ਜਿੱਥੇ ਥਾਹੋਂਕ ਤਾਂ ਹੀ ਵੰਡੇ ਆ ਆ ਆ ਉਹ ਟਰੈਕਟਰ ਜਿਹਦੇ ਤੇ ਟਾਂਚੀ ਜਿਹੜੀ ਟਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ ਸਾਰੀਆਂ ਫੋਟੋ ਆ ਇਹਦੇ ਵਿੱਚ ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ মিডিਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ। ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਨਾ ਫੇਰ ਇਹ ਕਿੱਥੇ ਕਿੱਥੇ ਗਿਆ ਤੇਲ? ਆਹ ਬੰਦੇ ਆ ਜਿਨ੍ਹਾਂ ਨੂੰ 200 ਲੀਟਰ, 100 ਲੀਟਰ, 50 ਲੀਟਰ ਇਹ ਸਾਰੇ ਨਾਲ ਨਾ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਲੰਬੜਦਾਰ ਬਗੈਦਾ। ਹੁਣ ਮੈਂ ਪੁੱਛਣਾ ਚਾਹੁੰਨਾ ਕੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ ਕੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਹਿਬਾਨ ਤੁਹਾਡਾ ਵੀ ਤਾਂ ਫਰਜ਼ ਬਣਦਾ ਮੈਂ ਕਈ ਵਾਰੀ ਗੱਲਾਂ ਕੁਝ ਜਾਤੀ ਨਹੀਂ ਕਰਦਾ ਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਨਾ ਕਿ ਗਮਰਾ ਨਾ ਕਰੋ ਲੂਣ ਨਾ ਗੁੰਨਿਆ ਕਰੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਤੇ ਵੀ ਹੈਰਾਨ ਆ ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ ਇੱਕ ਇੱਕ ਮੁਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ ਕਿ 10 ਰੁਪਏ ਕਿਸੇ ਨੇ ਕੋਈ ਹਿਰਦਗੁਰਦ ਕਿਤੇ ਪਤਾ ਲੱਗਦਾ ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ ਸਤਗੁਰ ਜੀ ਜਾਣੇ ਜਾਣਾ ਜਿੰਨੇ ਮੇਰੇ ਸਤਕਾਰਤ ਮੈਂਬਰ ਬੈਠੇ ਆ ਸਾਰਿਆਂ ਦਾ ਪੁਰ ਜੋਰ ਯਤਨ ਹੁੰਦਾ ਤੇ ਮੇਰਾ ਆਪਣੇ ਤੌਰ ਤੇ ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ ਗੁਰੂ ਸਾਹਿਬ ਜਾਣਦੇ ਆ ਅਪਮਾਨੀ ਹੋ ਕੇ ਨਹੀਂ ਕਹਿ ਰਿਹਾ ਮੈਂ ਬੜੇ ਦਾਵੇ ਨਾਲ ਇਹ ਗੱਲ ਕਹਿਣਾ ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ ਕੋਈ ਸ਼ੱਕ ਨਹੀਂ ਕਿਸੇ ਦੇ ਕੋ ਕਿੰਤੂ ਨਹੀਂ ਪਰ ਇੰਪਰੂਵਮੈਂਟ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਗੁਰੂ ਸਾਹਿਬ ਨੇ ਆਪ ਕਰਵਾਈ ਆ ਬੰਦੇ ਨਹੀਂ ਕਰਦੇ ਹੁੰਦੇ ਸਾਧਗੁਰੂ ਜੀ ਆਪ ਕਰਵਾਉਂਦੇ ਕੋ ਸਮਾਂ ਆਊਗਾ ਨਸ਼ਰ ਕਰਾਂਗੇ ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹਨਾ ਕਿ ਜਦੋਂ ਦੋ ਦੋ ਉਹਦੇ ਲੈ ਤੁਸੀਂ ਉਦੋਂ ਸ਼ੋਮਣੀ ਕਾਲੀਦਲ ਦੀ ਸਰਕਾਰ ਚ ਫਿਰ ਉਦੋਂ ਸ਼ੋਮਣੀ ਕਮੇਟੀ ਦੀ ਸੇਵਾ ਤੱਕ ਇਹ ਤੁਹਾਨੂੰ ਲੋਕਾਂ ਨੇ ਚੁਣਿਆ ਸੀ ਫਿਰ ਸਰਕਾਰ ਦੇ ਅਹੁਦੇ ਵੀ ਮਾਣ ਲੈ ਕਿਉਂ ਹੁਣ ਅੱਜ ਇਹ ਗੱਲਾਂ ਫਿਰ ਮੈਂ ਜੇ ਉਧਰ ਬਾਧੂ ਕਹੂੰਗਾ ਫੇ ਕੌੜੀਆਂ ਲੱਗਣਗੀਆਂ ਸੋ ਇਸ ਕਰਕੇ ਸਤਕਾਰਤ ਜਥੇਬੰਦੀ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ ਦਾ ਕਮਿਊਨਿਟੀ ਆ ਤੇ ਹੁਣ ਦਾ ਕਿਉਂਕਿ ਰੌਲਾ ਐਥਲੇ ਫਲਡਸ ਦਾ ਆ ਇਹਦੇ ਵਿੱਚ ਅਸੀਂ ਨਹੀਂ ਦੇਖਦੇ 크ਿਸਚੀਅਨ ਐ ਇੱਚ ਅਸੀਂ ਨਹੀਂ ਦੇਖਦੇ ਮੁਸਲਮਾਨ ਐ ਇਹ ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮਗਰੀ ਵੀ ਤੇ ਉਹਦੇ ਨਾਲ ਦੀ ਨਾਲ ਫਿਰ ਉਦਾਂ ਜੇ ਕੋਈ ਲੰਗਰ ਪਾਣ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ ਸੋ ਮੈਂ ਅੱਜ ਇਸ ਕਰਕੇ ਚੀਚੇ ਤੌਰ ਤੇ ਆਇਆ ਸੀ ਜਿੱਥੇ ਕਿੱਥੇ ਵੀ ਅਸੀਂ ਅਮਦਾਦ ਦਿੰਨੇ ਆ ਉੱਥੇ ਮੈਂਬਰ ਸਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਹਿਬਾਨ ਜਾਂਦੇ ਆਂ ਬੰਡ ਦੇ ਵੀ ਆ ਉਹ ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ ਸੋ ਮੈਂ ਕਹਿੰਨਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ ਔਖੀ ਘੜੀ 'ਚ ਦੇਖੋ ਆ ਆ ਰਾਜਸਥਾਨ ਦੀ ਸੰਗਤ ਆ ਹੁਣ 5.5 ਲੱਖ ਰੁਪਈਆ ਇੱਕ ਜੂਪੀ ਦੀ ਸੰਗਤ ਆ ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਆ ਰਹੇ ਪੈਸੇ ਦੇਣ ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ ਤੇ ਜੇ ਭੈ ਜੇ ਫਿਰ ਆਪਾਂ ਚਾਹੋਨੇ ਪੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤਾਂ ਮੈਂ ਹੀ ਸੰਸਥਾ ਨੂੰ ਡੁੱਬਣ ਲਾ ਪਾਉਂ ਤਾਂ ਫਿਰ ਦੂਵੇ ਨੂੰ ਤਾਂ ਲੋੜ ਹੀ ਨਹੀਂ ਹੁੰਦੀ ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਭੈ ਜੀ ਆਹ ਹੋ ਰਿਹਾ ਆਹ ਹੋ ਰਿਹਾ ਮੈਂ ਕਈ ਵਾਰੀ ਸੈਂਪਲ ਪ੍ਰੋਪੋਜੀਸ਼ਨ ਕਰਦਾ ਹੁੰਨਾ ਵੀ ਜੇ ਤਾਂ ਇਧਰ ਲਈ ਲਾਈਨ 'ਚ ਖੜੇ ਹੋਈਏ ਤਾਂ ਫੇਰ ਗਰਦਾਰ ਮਾੜੀ ਜਿਹੀ ਲੈਂਡ ਟੱਪ ਗਏ ਉਹ ਕੈਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਚ ਲੈ ਜਾਂਦੇ ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ ਤੁਸੀਂ ਸਾਡੇ ਭਰਾ ਆ ਸਤਕਾਰਯੋਗ ਆ ਭੈਣਾ ਆ ਸਤਕਾਰਯੋਗ ਆ ਸਤਕਾਰ ਦਿਓ ਤੇ ਸਤਕਾਰ ਲਵੋ ਮੇਰਾ ਕੋਈ ਪਰਪਜ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ ਮੈਂ ਕੇਵਲ ਦਾ ਕੇਵਲ ਇਹ ਗੱਲ ਸਪਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਇਹ ਨਾ ਹੋਵੇ ਲੋਕਾਂ ਦੀ ਪਤਾ ਨਹੀਂ ਲੁੱਟ ਮਚੀ ਆ ਹਰਜਿੰਦਰ ਸਿੰਘ ਧਾਮੀ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਮੈਂਬਰ ਕੋਈ ਲੁੱਟ ਨਹੀਂ ਕਦੇ ਵੀ ਤੇ ਪਰਮੇਸ਼ਰ ਏਵੇਂ ਦਾ ਸਮਾਂ ਬਣਾ ਲਿਆਵੇ ਜਿਦਾਂ ਦਾ ਸਮਾਂ ਆਈਦਾ ਕੰਪਾਵਾ ਮਟਾਲਵੇ ਸਤਿਗੁਰੂ ਜੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੌੜੇ ਬੋਲ ਬੋਲਣ ਦਾ ਆਦੀ ਨਹੀਂ ਆ ਸਮਾਂ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹਣਾ ਇਹ ਸਮੇਂ ਦੇ ਵਿੱਚ ਆਪਾਂ ਇੱਕ ਦੂਏ ਦੇ ਦੁੱਖ ਦੇ ਸੁੱਖ ਦੇ ਭਾਲੀਬਾਲ ਬਣੀਏ ਨਾ ਕਿ ਆਪਾਂ ਉਹ ਕਾਰਜ ਕਰੀਏ ਤੇ ਮੈਂ ਬੜੈਣ ਮੇਰਾ ਛੋਟਾ ਵੀਰ ਆ ਸਤਕਾਰ ਵੀ ਮੈਂ ਦਿੰਨਾ ਸਤਕਾਰ ਕਰਦਾ ਵੀ ਆ ਤੇ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਨਮਾ 55 ਨੰਬਰ ਮਤਾ ਸੀ ਉਹ ਸਿਰਫ ਪਿਛਲਿਆਂ ਦੀ ਪੁਸ਼ਟੀ ਕੀਤੀ ਨਵੇਂ ਅਧਿਕਾਰ ਨਹੀਂ ਕੋਈ ਵੀ ਸਖਤਰ ਕੋ ਦਾ ਅਧਿਕਾਰ ਪ੍ਰਧਾਨ ਆਗਿਆ ਕਰਦਾ ਤਾਂ ਉਹ ਗਾਂਹ ਆਗਿਆ ਕਰਦਾ ਆ ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਜਿਹੜੇ ਤੁਸੀਂ ਕਹਿੰਦੇ ਸੀ ਕਿ ਉਹ ਸਾਰੇ ਨਸ਼ਰ ਕਰੋ ਆ ਸਾਰੇ ਅੱਜ ਵੀ ਲਿਸਟ ਹੈਗੀ ਆ ਉਹ ਸਾਰੇ ਨਸ਼ਰ ਕਰਤੇ ਤੇ ਗਾਂਹ ਦੇ ਕਿਤੇ ਮੈਨੂੰ ਇਦਾਂ ਵੀ ਮਹਿਸੂਸ ਹੁੰਦਾ ਵੀ ਦੇਖੋ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤੇ ਆ ਕਿ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਭਾਈਵਾਲ ਬਣੇ ਤੇ ਉਹਦੇ ਲਈ 20 ਕਰੋੜ ਰੁਪਇਆ ਰਾਖਮਾ ਵੀ ਰੱਖਿਆ ਤੇ ਜੇ ਘਰ 'ਚ ਪੈਸੇ ਹੋਣਗੇ ਤਾਂ ਰਾਖਮੇ ਰੱਖ ਹੁੰਦੇ ਜੇ ਪੈਸੇ ਨਾ ਹੋਣ ਤਾਂ ਕਿੱਥੋਂ ਲਿਆਉਣੇ ਬੰਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਇਹ ਸਿਰਫ ਤੁਹਾਡੇ ਰੂਰੂ ਇਸ ਕਰਕੇ ਹੋਇਆ ਕਿ ਜਿਹੜੀ ਨਾਨਕਿਆਣਾ ਸਾਹਿਬ ਦੀ ਕਹਾਣੀ ਜੀ ਆਪਣੇ ਸੁਖਵੀਰ ਸਿੰਘ ਬਾਦਲ ਦੇ ਕਹੇ ਇਹਨਾਂ ਨੇ ਪੈਸੇ ਦੇ ਦਿੱਤੇ ਤੇਲ ਉਥੇ ਦੇ ਦਿੱਤਾ ਇਹ ਤੇਲ ਉਹਨੂੰ ਲਿਖ ਕੇ ਮੈਨੇਜਰ ਨੂੰ ਆਇਆ ਹੋਰ ਸਾਰਾ ਕੁਝ ਹੋਇਆ ਤੇ ਜਥੇਬੰਦੀ ਸਾਰੀਆਂ ਜਿਹੜੀਆਂ ਦੋ ਜਥੇਬੰਦੀਆਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਆਪ ਚੁਣ ਕੇ ਸਿੱਖ ਭੇਜਦੇ ਆਂ ਤੇ ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਜਥੇਬੰਦੀ ਪੰਥ ਦੀ ਆ ਸੋ ਇਸ ਕਰਕੇ ਮੈਂ ਕੋਈ ਕਿਸੇ ਜਥੇਬੰਦੀ ਦਾ ਪੱਖ ਨਹੀਂ ਪੂਰਦਾ ਪੱਖ ਕਹਿਣ ਤੋਂ ਭਾਵ ਮੈਨੂੰ ਬਣਾਉਂਦੇ ਸ਼੍ਰੋਮਣੀ ਅਕਾਲੀ ਦਲਿਆ ਮੈਨੂੰ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆ ਸਾਰੇ ਸਤਕਾਰ ਦੇ ਉਹ ਚੁੰਨਦੇ ਆ ਮੈਨੂੰ ਤੇ ਚੁੰਨਦੇ ਆ ਤੇ ਮੈਂ ਪਰ ਜਲੇ ਚੁਣਿਆ ਜਾਂਦਾ ਫੇਰ ਮੈਂ ਯਤਨ ਕਰਦਾ ਹੁੰਨਾ ਤੁਸੀਂ ਦੇਖਿਆ ਵੀ ਹੁਣ ਕਿ ਮੈਂ ਸਾਰਿਆਂ ਨੂੰ ਯਤਨ ਕਰਦਾ ਹੁੰਨਾ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਤੇ ਨਾਲ ਲੈ ਕੇ ਚੱਲਦਾ ਵੀ ਆ ਤੇ ਠੀਕ ਆ ਵੀ ਸ਼੍ਰੋਮਣੀ ਅਕਾਲੀ ਦਲ ਸਾਡੀ ਬਾਹਰ ਜਫੇਬੰਦੀ ਆ ਜਿਹਦੇ ਵਿੱਚ ਅਸੀਂ ਟਿਕਟਾਂ ਲੈ ਕੇ ਜਿੱਤ ਕੇ ਆਈਆਂ ਤੇ ਸਾਡਾ ਇਹ ਬਣਦਾ ਵੀ ਆ ਮੌਲਿਕ ਅਧਿਕਾਰ ਵੀ ਬਣਦਾ ਕਿ ਆਪਾਂ ਖੜੇ ਹੋਈਏ ਜਫੇਬੰਦੀ ਦੇ ਨਾਲ ਪਰ ਜਲੇ ਬਣ ਗਏ ਫਿਰ ਸਾਰਿਆਂ ਦੇ ਨਾਲ ਹੀ ਹੋ ਕੇ ਕੋਈ ਉੱਥੇ ਪਿੰਨ ਭੇਤ ਨਹੀਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਾਰਜ ਕਰਨ ਵਿੱਚ ਸਮਰਤਾ ਆਪ ਇਹ ਸਾਰੇ ਕਾਰਜ ਕਰਦੀ ਆ ਸ਼੍ਰੋਮਣੀ ਕਾਲੀ ਦਲ ਉਹ ਆਪਣੇ ਤੌਰ ਤੇ ਲੱਗਾ ਆ ਆਪਣੀ ਸੇਵਾ ਦੇ ਵਿੱਚ ਆਪਣਾ ਉਹ ਸਾਰਾ ਯੋਗਦਾਨ ਪਾ ਰਹੇ ਆ ਸੋ ਮੈਂ ਆਪਣੇ ਸਦਕਾਤ ਮੈਂਬਰ ਸਹਿਬਾਨ ਦਾ ਵੀ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕੋਈ ਔਖੀ ਸੌਖੀ ਗੱਲ ਕੋਈ ਕਈ ਵਾਰੀ ਬੰਦਾ ਤਾਪਸ਼ ਵਿੱਚ ਵੱਧ ਬੋਲ ਜਾਂਦਾ ਮੈਂ ਖਿਮਾ ਵੀ ਚਾਹਣਾ ਫਿਰ ਨਿਮਰਤਾ ਸਾਥ ਇੱਕੋ ਹੀ ਬੇਨਤੀ ਕਰਨੀ ਚਾਹਣਾ ਇਹ ਸਮਾਂ ਬਿਵਾਦ ਚੱਕਣ ਦਾ ਨਹੀਂ ਬਿਵਾਦ ਚੱਕੋ ਮੈਂ ਜੀ ਆਇਆਂ ਕਹਿੰਦਾ ਮੇਰਾ ਸੁਭਾਅ ਆ ਜੇ ਮੈਨੂੰ ਕੋਈ ਜੇ ਮੇਰੇ 'ਚ ਨੁਕਸ ਹੋਵੇ ਮੈਂ ਝਟ ਐਕਸੈਪਟ ਕਰ ਲੈਂਦਾ ਤੁਸੀਂ ਦੇਖਦੇ ਵੀ ਹੋਵੋਗੇ ਪਰ ਨਜਾਇਜ਼ ਨਾ ਕਰੋ ਇਹ ਠੀਕ ਨਹੀਂ ਲੱਗਦੀ ਜੇਲੇ ਫਿਰ ਆਪਾਂ ਕੋਈ ਨਜਾਇਜ਼ ਗੱਲਾਂ ਬੋਲਦੇ ਆ ਉਹ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਦੇਣਾ ਪੈਂਦਾ ਸੋ ਤੁਹਾਡਾ ਸਾਰੇ মিডিਆ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ। ਕਦੇ ਨਾ ਨੱਚਣਾ ਨਾ ਨੱਚੜ ਦੇਣਾ ਨਾ ਕੁਝ ਕਰਨਾ ਨਾ ਕੋਈ ਕੁਝ ਕਰਨ ਦੇਣਾ ਆਪਣੇ ਕੋ ਕੁਝ ਹੁੰਦਾ ਨਹੀਂ ਪਿਆ ਕਿ ਸ਼ਰੋਪਨੀ ਅਕਾਲੀ ਦਲ ਕਰਦਾ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਕੋਲੋਂ ਗੁਰਬਾਣੀ ਵੇਚ ਕੇ ਪੈਸੇ ਕੋ ਲੈ ਰਹੇ ਜਿਵੇਂ ਤੁਸੀਂ 20 ਕਰੋੜ ਦਾ ਬਜਟ ਰੱਖਿਆ ਤੇ ਇਹਨਾਂ ਨੇ ਬਵਾਦ ਪਾਣਾ ਸ਼ੁਰੂ ਕਰ ਦਿੱਤਾ ਕਿ ਸ਼ਰੋਪਨੀ ਅਕਾਲੀ ਦਲ ਤਾਂ ਕਹਿ ਦਿੱਤੇ ਵੰਡ ਰਿਆ ਜਾ ਰਿਹਾ। ਇਹ ਲੱਗਦਾ ਨਹੀਂ ਕਿ ਇੱਕ ਦਿਨ ਕਿਤੇ ਰਾਜਨੀਤੀ ਜਿਹੜੀ ਇਹ ਗਲਤ ਤਰੀਕੇ ਨਾਲ ਕਰਨ ਦੇਣ ਸਾਰੇ ਉਹ ਜਿਹੜੇ ਬੱਥੇ ਦੇਖੋ ਤਿੰਨ ਤਰ੍ਹਾਂ ਨਾਲ ਸੇਵਾ ਹੁੰਦੀ ਤਨ ਮਨ ਤੇ ਧਨ ਕਈ ਲੋਕ ਮਨ ਨਾਲ ਸੇਵਾ ਕਰਦੇ ਕੀ ਕਰਦੇ ਆ ਚਾਰ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰ ਦਿੰਦੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਵਰਤਾਈ ਕਈ ਤਨ ਦੀ ਸੇਵਾ ਕਰਦੇ ਆ ਰਾchn ਲੈ ਕੇ ਆਉਂਦੇ ਆ ਪਾਣੀਆਂ ਦੇ ਵਿੱਚ ਹੀ ਜਾਂਦੇ ਆ ਕਈ ਧਨ ਦੀ ਸੇਵਾ ਕਰਦੇ ਆ ਮੈਂ ਇਹੋ ਹੀ ਉਹ ਤੁਹਾਡੇ ਤੇ ਫੋਕਸ ਕਰਦਾ ਕਹਿੰਦੇ ਸਿਆਣੇ ਰੀਸ ਕਰ ਸਾੜਨਾ ਅ ਰੀਸ ਕਰਨੀ ਚਾਹੀਦੀ ਚੰਗੇ ਕਾਰਜ ਦੀ ਜੈਲਸੀ ਨਹੀਂ ਰੱਖਣੀ ਚਾਹੀਦੀ ਦੂਸਰੀ ਗੱਲ ਕਿ ਜਿਹੜੇ ਅੱਜ ਸਵਾਲ ਚੱਕ ਰਹੇ ਉਹਨਾਂ ਨੂੰ ਸਾਰਾ ਕੁਝ ਪਤਾ ਉਹ ਵਿਚੇ ਰਹੇ ਆ ਮੈਂ ਪਹਿਲਾਂ ਤਾਂ ਹੀ ਇਹ ਸਵਾਲ ਕੀਤਾ ਸੀ ਜੇ ਲੈਂਡ ਟੱਪ ਜਾਈਏ ਤੇ ਸ਼ਹੀਦ ਜੇ ਲੈਂਡ ਤੋਂ ਇੱਧਰ ਰਹੀਏ ਤਾਂ ਫੇਰ ਆਪਣੇ ਗਰਦਾਰ ਇਦਾਂ ਦੀਆਂ ਪਰਤਾਂ ਨਾ ਪਾਈਏ ਗੁਰੂ ਸਾਹਿਬ ਸਾਰਿਆਂ ਨੂੰ ਸਮਰੱਥ ਬਖਸ਼ਿਸ਼ ਕਰਨ ਐਸ ਔਕੇ ਸਮਝ ਇੱਕ ਦੂਜੇ ਦੀ ਮਦਦ ਕਰੀਏ ਈ ਉਹਨਾਂ ਨੂੰ ਐਗਰੀਮੈਂਟ ਹੁਦਾ ਹੈ ਗਿਆ ਸੀ ਜਿਹੜੇ ਇੱਕ ਨਿੱਕੀ ਚੰਦ ਦੀ ਗੱਲ ਕਰਦੇ ਆਪਾਂ ਦੇਖੋ ਮੈਂ ਆ ਪਾ ਮਰਤਪਾਲ ਜੀ ਇਹਨੂੰ ਚਾਹਦਾ ਨਹੀਂ ਦੁਬਾਰਾ ਦੁਬਾਰਾ ਕਰਾਂ ਕਿਉਂਕਿ ਜਦੋਂ ਚੈਨਲ ਸ਼ੁਰੂ ਹੋਇਆ ਸੀ ਈਟੀਸੀ ਤੋਂ ਸ਼ੁਰੂ ਹੋਈ ਸੀ ਸ਼ੁਰੂਆਤ ਇਹਦੀ ਤੇ ਉਦੋਂ ਬੀਬੀ ਜੀ ਪ੍ਰਧਾਨ ਸੀਗੇ ਤੇ ਆਪਾਂ ਨੂੰ ਇਹ ਵੀ ਪਤਾ ਪਈ ਆ ਸਾਡਾ YouTube ਚੈਨਲ ਲਾਂਚ ਕਰਨ ਤੋਂ ਪਹਿਲਾਂ ਸਾਡੇ ਐਜੂਕੇਸ਼ਨ ਆਧਾਰੇ ਨੂੰ ਲਗਭਗ 2 ਕਰੋੜ ਰੁਪਈਆ ਪੀਟੀਸੀ ਵਾਲੇ ਆਦਾ ਕਰਦੇ ਸੀ ਉਹ ਹੁਣ ਨਹੀਂ ਪਹਿਲਾਂ ਦੀ ਗੱਲ ਆ ਹੁਣ ਜਦ ਤੋਂ ਅਸੀਂ ਆਪ ਦਾ ਲਾਂਚ ਕਰ ਲਿਆ ਆਪਣਾ YouTube ਚੈਨਲ ਚਲਾ ਲਿਆ ਤੇ ਬਹੁਤ ਆਦ ਜਿਹੜੀ ਹੁਣ ਉਹ ਵੀ ਦੇਖਦੀ YouTube ਤੇ ਚਨਾ ਦੇਖ ਲੈਂਦੇ ਆ ਤੇ ਉਦੋਂ ਬੀਬੀ ਹੁਣ ਆਪ ਵੀ ਸਾਖ ਸਾਧ ਵਿੱਚ ਸਗੇ ਚਲੋ ਮੈਂ ਮੈਂ ਆਪਣੇ ਤੌਰ ਤੇ ਚਾਹਦਾ ਨਹੀਂ ਵੀ ਕਿਸੇ ਨੂੰ ਕੋਈ ਐਵੇਂ ਦੀ ਗੱਲ ਕਰਾਂ ਸਤਿਕਾਰ ਤੇ ਆ ਸਾਰੇ ਆਗੂ ਜਿਹੜੇ ਇੱਧਰ ਹੋ ਜਾਣ ਮੈਂ ਕਿਹਾ ਉਹ ਆਪਣੇ ਢੰਗ ਦੇ ਨਾਲ ਜਾਣੇ ਜਾਂਦੇ ਆ ਪਰ ਛੁੱਪ ਵੀਆਂ ਗੱਲਾਂ ਨਾ ਕਰੀਏ ਇਹ ਸਮਝ ਐਟ ਲੀਸਟ ਨਾ ਕਰੀਏ ਇਹ ਸਮਾਂ ਤਾਂ ਦੁੱਖ ਵਡਾਉਣ ਦਾ ਆ ਦੁੱਖ ਦੇਣ ਦਾ ਨਹੀਂ ਧੰਨਵਾਦ ਜੀ ਧੰਨਵਾਦ